ਸਾਹੋਵਾਲੀਆ ਸਾਹਿਬ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਦੁਕਾਨ ਦੀਆਂ। ਤੇ ਗੀਤ ਮੈਂ ਪੇਸ਼ ਕਰ ਰਿਹਾ, ਸਾਰਿਆਂ ਨੇ ਆਪਣੇ ਆਪਣੇ ਹਿਸਾਬ ਨਾਲ ਪੇਸ਼ ਕੀਤੇ ਆ ਤੇ ਮੈਂ ਸੋਹਣੀ ਮਹੀਂਵਾਲ ਦਾ ਗੀਤ, ਲੋਕ ਗਾਥਾ ਪੇਸ਼ ਕਰ ਰਿਹਾ।
ਇੱਕ ਦਿਨ ਸੋਹਣੀ ਨਾਲ ਘੜੇ ਦੇ ਕਰਨ ਲੱਗੀ ਕੁਝ ਗੱਲਾਂ, ਓਧਰ ਦਰਿਆ ਸ਼ੂਕ ਰਿਹਾ ਸੀ, ਮਾਰ ਰਿਹਾ ਸੀ ਛੱਲਾਂ। ਆਖੇ ਅੱਜ ਬਣਾ ਦੇ ਘੜਿਆ ਮਾਹੀ ਦਿਲ ਦਾ ਪਿਆਰਾ। ਹਾਂ, ਆਖੇ ਅੱਜ ਬਣਾ ਦੇ ਘੜਿਆ ਮਾਹੀ ਦਿਲ ਦਾ ਪਿਆਰਾ, ਤੂੰ ਹੀ ਓ ਐ ਇਸ ਸ਼ੌ ਦਰਿਆ ਵਿੱਚ ਮੇਰਾ ਇੱਕ ਸਹਾਰਾ। ਜਦ ਵੇ ਮੇਰੇ ਇਸ਼ਕ ਪਿਆਰ ਦੇ ਕਰ ਦੇ ਅੜਿਆ ਪੂਰੇ, ਕੀਤੇ ਕੌਲ ਕਰਾਰ ਉਸ ਨਾਲ ਰਹਿ ਨਾ ਜਾਣ ਅਧੂਰੇ। ਇਸ਼ਕ ਨੇ ਮੈਨੂੰ ਕਮਲੀ ਕੀਤਾ। ਹਾਂ, ਇਸ਼ਕ ਨੇ ਮੈਨੂੰ ਕਮਲੀ ਕੀਤਾ, ਤਾਈਓਂ ਹੱਥ ਪਈ ਜੋੜਾਂ। ਹਾਂ, ਇਸ਼ਕ ਨੇ ਮੈਨੂੰ ਕਮਲੀ ਕੀਤਾ, ਤਾਈਓਂ ਹੱਥ ਪਈ ਜੋੜਾਂ। ਲੈ ਚੱਲ ਨਦੀਓਂ ਪਾਰ ਵੇ ਅੜਿਆ, ਕਰ ਦੇ ਪੂਰੀਆਂ ਲੋੜਾਂ। ਇੰਨਾ ਆਖ ਕੇ ਸੋਹਣੀ ਨੇ ਤੇ, ਹਾਂ, ਇੰਨਾ ਆਖ ਕੇ ਸੋਹਣੀ ਨੇ ਤੇ ਕਰ ਲਈ ਦਿਲੋਂ ਤਿਆਰੀ। ਪੁੱਜਣਾ ਛੇਤੀ ਕੋਲ ਮਾਹੀ ਦੇ, ਝੱਟ ਛਾਲ ਜਾ ਮਾਰੀ। ਲੈ ਕੇ ਨਾਂ ਮਹੀਂਵਾਲ ਦਾ ਬਈ, ਲੈ ਕੇ ਨਾਂ ਮਹੀਂਵਾਲ ਦਾ, ਚੱਲ ਪਈ ਵਿੱਚ ਚਨਾਂ ਦੇ। ਘੜੇ ਨੂੰ ਸੀਨੇ ਨਾਲ ਲਗਾ ਕੇ ਠਿਲ ਪਈ ਵਿੱਚ ਚਨਾਂ ਦੇ। ਮੀਂਹ ਜ਼ੋਰਾਂ ਦਾ ਵਸੇ ਉੱਤੋਂ, ਹਾਂ, ਮੀਂਹ ਜ਼ੋਰਾਂ ਦਾ ਵਸੇ ਉੱਤੋਂ ਬਿਜਲੀ ਕੜਕ ਡਰਾਵੇ। ਚਨਾਂ ਵੀ ਉਛਲ ਉਛਲ ਚੱਲੇ, ਆਪਣਾ ਜ਼ੋਰ ਦਿਖਾਵੇ। ਪਾਣੀ ਦੀ ਉਹ ਤੇਜ਼ ਰਵਾਨੀ, ਹਾਂ, ਪਾਣੀ ਦੀ ਉਹ ਤੇਜ਼ ਰਵਾਨੀ ਘੜੇ ਨੂੰ ਖੋਰਨ ਲੱਗੀ। ਸੋਹਣੇ ਨੂੰ ਉਠਾ ਠਾ ਅੰਦਰ ਕੱਲਿਆਂ ਤੋਰਨ ਲੱਗੀ। ਦਿਲ ਨਾ ਛੱਡਿਆ ਪ੍ਰੇਮ ਦੀ ਪੁਤਲੀ, ਦਿਲ ਨਾ ਛੱਡਿਆ ਪ੍ਰੇਮ ਦੀ ਪੁਤਲੀ, ਤੱਕ ਕੇ ਦੂਰ ਕਿਨਾਰਾ। ਖੁਰਦੇ ਘੜੇ ਨੂੰ ਠੇਲ੍ਹੀ ਜਾਵੇ, ਮਿਲ ਜਾਏ ਪ੍ਰੀਤਮ ਪਿਆਰਾ। ਘੜਾ ਤੇ ਖੁਰ ਗਿਆ, ਰਹਿ ਗਈ ਕੱਲੀ।
ਆ ਘੜਾ ਤੇ ਖੁਰ ਗਿਆ, ਰਹਿ ਗਈ ਕੱਲੀ ਸੋਹਣੀ ਡੁੱਬਣ ਲੱਗੀ। ਕਦੀ ਉੱਪਰ ਤੇ ਕਦੀ ਛੱਲਾਂ ਦੇ ਖੋਬੇ ਖੋਬਣ ਲੱਗੇ। ਦੀਪ ਆਖੇ ਕਹਿਰ ਖੁਦਾ ਦਾ, ਬਈ ਦੀਪ ਆਖੇ ਕਹਿਰ ਖੁਦਾ ਦਾ, ਕੱਚਿਆ ਕੱਚ ਕਮਾਇਆ। ਮਾਹੀ ਤੀਕ ਨਾ ਪੁੱਜਣ ਦਿੱਤਾ, ਪਹਿਲਾਂ ਹੀ ਮਾਰ ਮੁਕਾਇਆ। ਮਾਹੀ ਤੀਕ ਨਾ ਪੁੱਜਣ ਦਿੱਤਾ, ਪਹਿਲਾਂ ਹੀ ਮਾਰ ਮੁਕਾਇਆ।
ਵਾਹ, ਕਿਆ
ਬਹੁਤ ਵਧੀਆ ਜੀ।
ਸੋਹਣੀ ਮਹੀਂਵਾਲ।
ਤੂੰਬੀ ਬਣ ਬੈਠੀ ਪਟਰਾਣੀ, ਤੂੰਬੀ ਪੰਜ ਦਰਿਆ ਦੀ ਰਾਣੀ। ਇਹ ਸ਼ਕਤੀ ਹੈ, ਇਹ ਕਮਜ਼ੋਰੀ ਸਭ ਕਲਾਕਾਰਾਂ ਦੀ, ਇੱਕ ਤਾਰ ਨੇ ਵਸ ਕਰਾਤੀ ਸੌ ਸੌ ਤਾਰਾਂ ਦੀ। ਬਹੁਤ ਵਧੀਆ ਤੂੰਬੀ ਵਜਾਈ ਜੀ। 2:30 ਵਜੇ ਗੀਤ ਆਉਂਦੇ ਹੁੰਦੇ ਨੇ ਤੂੰਬੀ ਨਾਲ, ਇਹੋ ਜਿਹੇ ਜੇ ਸੁਣਨੇ ਹੋਵੇ। ਮੈਂ ਸੁਣਦਾ ਹੁੰਦਾ ਕਾਫੀ ਆਕਾਸ਼ਵਾਣੀ ਤੋਂ।
ਵਾਹ ਜੀ, ਕਿਆ ਬਾਤ।
ਐਡਵੋਕੇਟ ਨੀਲਮ ਨਾਰੰਗ ਜੀ ਮੈਡਮ ਸਾਡੇ ਵਿੱਚ ਪਹੁੰਚੇ ਨੇ, ਜੀ ਆਇਆਂ ਨੂੰ, welcome ਜੀ ਮੈਡਮ। ਹੁਣ ਮੈਂ ਸਾਡੇ ਬਹੁਤ ਹੀ ਪਿਆਰੇ ਸੱਜਣ ਸ਼੍ਰੀ ਅਮਰ ਬਿਰਦੀ ਜੀ ਨੂੰ ਬੇਨਤੀ ਕਰਾਂਗਾ। ਅੱਜ ਬਹੁਤ ਵਧੀਆ ਫਨਕਾਰ ਤੇ ਥੋੜੇ ਢਿੱਲੇ ਹੋ ਗਏ ਸੀ, ਹੁਣ ਠੀਕ ਹੋ ਗਏ, ਪਰਮਾਤਮਾ ਕਰੇ ਇਸੇ ਤਰ੍ਹਾਂ ਹਾਜ਼ਰੀ ਭਰਦੇ ਰਹੇ ਜੀ। ਤੇ ਬਿਰਦੀ ਸਾਹਿਬ।
ਜੀ, ਸਤਿ ਸ੍ਰੀ ਅਕਾਲ। ਸਾਹੋਵਾਲੀਆ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮਹਾਰਾਜ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ। ਮੈਂ ਵੈਸੇ ਕੋਈ ਤਿਆਰੀ ਨਹੀਂ ਕਰਕੇ ਆਇਆ। ਮੈਂ ਦੇਖਦਾ ਇੱਕ ਫੋਟੋ ਕੋਈ ਪਈ ਹੋਈ ਤੇ। ਇੱਕ ਪੈਰਾ ਹੀਰ ਦੇ ਵਿੱਚੋਂ, ਹੀਰ ਕਿਤਾਬ ਮੇਰੇ ਕੋਲ ਪਈ ਸੀ, ਮੈਂ ਉਹਦਾ ਇੱਕ ਪੈਰਾ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦਾ। ਹਮਦ, ਦੋ ਸ਼ਬਦ ਮੈਨੂੰ ਨਹੀਂ ਪਤਾ ਸੀਗੇ ਤੇ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਹਮਦ ਇੱਕ ਮਤਲਬ ਪਰਮਾਤਮਾ ਦਾ ਨਾਮ, ਉਹਦੀ ਉਸਤਤ ਜਦੋਂ ਕਰਦੇ ਆ ਤੇ ਨਾਲ ਹੀ ਇੱਕ ਸ਼ਬਦ ਸੀਗਾ ਮਦਹ। ਮਦਹ ਜਦੋਂ ਆਪਾਂ ਕਿਸੇ ਰਾਜੇ ਦੀ ਜਾਂ ਕਿਸੇ ਵੱਡੇ ਬੰਦੇ ਦੀ ਉਸਤਤ ਕਰਦੇ ਆ, ਤੇ ਮੈਂ ਅੱਜ ਇੰਨਾ ਲੰਬਾ ਤਾਂ ਨਹੀਂ ਗਾ ਪਾਊਂਗਾ। ਅਵਲ ਹਮਦ ਖੁਦਾਏ ਦਾ ਵਿਜਦ ਕੀਜੇ, ਇਸ਼ਕ ਕੀਤਾ ਸੂ ਜਗ ਦਾ ਮੋਲ ਮੀਆਂ। ਪਹਿਲੋਂ ਆਪ ਹੀ ਰੱਬ ਨੇ ਇਸ਼ਕ ਕੀਤਾ, ਮਸ਼ੂਕ ਹੈ ਨਬੀ ਰਸੂਲ ਮੀਆਂ। ਇਸ਼ਕ ਪੀਰ ਫਕੀਰ ਦਾ ਮਰਤਬਾ ਹੈ, ਇਸ਼ਕ ਪੀਰ ਫਕੀਰ ਦਾ ਮਰਤਬਾ ਹੈ, ਮਰਦ ਇਸ਼ਕ ਦਾ ਭਲਾ ਰੰਜੂਲ ਮੀਆਂ। ਖਿਲੇ ਤਿੰਨਾਂ ਦੇ ਬਾਗ ਕਲੂਬ ਅੰਦਰ, ਜਿਨ੍ਹਾਂ ਕੀਤਾ ਹੈ ਇਸ਼ਕ ਕਬੂਲ ਮੀਆਂ। ਦੂਜੀ ਨਾਤ ਰਸੂਲ ਮਕਬੂਲ ਵਾਲੀ, ਜੈਂਦੇ ਹੱਕ ਨਜ਼ੂਲ ਲੌਲਾਕ ਕੀਤਾ। ਖਾਕੀ ਆਪ ਤੇ ਮਰਤਬਾ ਵੱਡਾ ਦਿੱਤਾ, ਸੋਭਾ ਖਲਕ ਦੇ ਐਬ ਕੀ ਪਾਕ ਕੀਤਾ। ਸਵਰ ਹੋਏ ਕੇ ਔਲੀਆ ਅੰਬੀਆਂ ਦਾ, ਅੱਗੇ ਹੱਕ ਦੇ ਆਪ ਨੂੰ ਖਾਕ ਕੀਤਾ। ਕਰੇ ਉਮਤੀ ਉਮਤੀ ਰੋਜ਼ ਕਿਆਮਤ, ਖੁਸ਼ੀ ਛੱਡ ਕੇ ਜੀਓ ਗਮਨਾਕ ਕੀਤਾ। ਖੁਸ਼ੀ ਛੱਡ ਕੇ ਜੀਓ ਗਮਨਾਕ ਕੀਤਾ। ਬਹੁਤ ਬਹੁਤ ਧੰਨਵਾਦ।